ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਰਾਮਾ ਤੋਰੀਆਂ ਦੀ ਸਬਜ਼ੀ ਬਣਾਵਾਂਗੇ। ਸਭ ਤੋਂ ਪਹਿਲਾਂ ਮੈਂ ਰਾਮਾ ਤੋਰੀਆਂ ਕੱਟ ਲਈਆਂ ਵਾ ਅਤੇ ਪਿਆਜ਼ ਵੀ ਕੱਟ ਲਏ ਆ। ਹੁਣ ਆਪਾਂ ਕੜਾਹੀ ਨੂੰ ਚੁੱਲ੍ਹੇ 'ਤੇ ਧਰਾਂਗੇ, ਇਸ ਨੂੰ ਸੁੱਕ ਲੈਣ ਦੇਵਾਂਗੇ। ਫਿਰ ਇਸ ਦੇ ਵਿੱਚ ਆਪਾਂ ਸਰ੍ਹੋਂ ਦਾ ਤੇਲ ਪਾ ਦੇਣਾ ਆ। ਤੇਲ ਨੂੰ ਕਲਕਾ ਲੈਣਾ ਆ ਚੰਗੀ ਤਰ੍ਹਾਂ। ਤੇਲ ਨੂੰ ਕਲਕਾਉਣ ਤੋਂ ਬਾਅਦ ਉਹਦੇ ਵਿੱਚ ਆਪਾਂ ਜੀਰਾ ਪਾਉਣਾ ਆ ਅਤੇ ਪਿਆਜ਼ ਪਾਉਣੇ ਆ। ਇਹਨਾਂ ਨੂੰ ਭੁੰਨ ਲੈਣਾ ਆ, ਮਤਲਬ ਕਿ ਆਪਾਂ ਤੜਕਾ ਲਾਉਣਾ ਵਾ। ਚੰਗੀ ਤਰ੍ਹਾਂ ਇਹਨੂੰ ਆਪਾਂ ਭੁੰਨ ਲੈਣਾ ਆ। ਇਸ ਤਰੀਕੇ ਨਾਲ ਆਪਾਂ ਤੜਕੇ ਨੂੰ ਭੁੰਨ ਲੈਣਾ ਆ। ਇਹਨੂੰ ਉਨਾ ਚਿਰ ਭੁੰਨਣਾ ਆ ਜਿੰਨਾ ਚਿਰ ਇਹ ਥੋੜ੍ਹਾ ਜਿਹਾ ਇਹਦਾ ਕਲਰ ਚੇਂਜ ਨਹੀਂ ਹੁੰਦਾ। ਜਦੋਂ ਇਹਦਾ ਕਲਰ ਚੇਂਜ ਹੋ ਜਾਊਗਾ, ਉਦੋਂ ਆਪਾਂ ਇਹਦੇ ਵਿੱਚ ਲੂਣ ਮਿਰਚ ਪਾਵਾਂਗੇ। ਸੋ ਦੇਖੋ, ਤੜਕਾ ਭੁੱਜ ਚੁੱਕਾ ਆ। ਹੁਣ ਆਪਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਹਲਦੀ ਪਾਵਾਂਗੇ। ਤੁਸੀਂ ਆਪਣੇ ਅਕੋਰਡਿੰਗ ਪਾ ਸਕਦੇ ਹੋ, ਜਿੱਦਾਂ ਵੀ ਤੁਹਾਨੂੰ ਮਤਲਬ ਠੀਕ ਆ ਤੁਹਾਨੂੰ ਲੱਗਦਾ ਆ, ਉਵੇਂ ਪਾ ਸਕਦੇ ਹੋ। ਹੁਣ ਆਪਾਂ ਲੂਣ ਨਮਕ ਪਾਵਾਂਗੇ। ਮੈਂ ਇੱਥੇ ਆਪਦੇ ਹਿਸਾਬ ਨਾਲ ਨਮਕ ਪਾਇਆ ਵਾ, ਸੋ ਤੁਸੀਂ ਦੇਖ ਲਿਓ। ਹੁਣ ਆਪਾਂ ਲਾਲ ਮਿਰਚ ਪਾਵਾਂਗੇ, ਲਾਲ ਮਿਰਚੀ ਦਾ ਪਾਊਡਰ ਅਤੇ ਮਸਾਲਾ ਘਰ ਪੀਸਿਆ ਹੋਇਆ ਦੇਸੀ ਮਸਾਲਾ ਵਾ, ਅਤੇ ਕਾਲੀਆਂ ਮਿਰਚਾਂ, ਕਾਲੀ ਮਿਰਚ ਪਾਊਡਰ ਪਾਵਾਂਗੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆ। ਹੁਣ ਆਪਾਂ ਇਹਦੇ ਵਿੱਚ ਆਪਾਂ ਤੋਰੀਆਂ ਪਾਵਾਂਗੇ, ਰਾਮਾ ਤੋਰੀਆਂ। ਚੰਗੀ ਤਰ੍ਹਾਂ ਆਪਾਂ ਪਾ ਲੈਣੀਆਂ, ਸਾਰੀਆਂ ਤੋਰੀਆਂ ਪਾ ਲੈਣੀਆਂ ਵਾ। ਕੱਟ ਲਈਆਂ ਸੀ ਮੈਂ ਪਹਿਲਾਂ ਹੀ, ਇਸ ਕਰਕੇ ਹੁਣ ਮੈਂ ਪਾ ਰਹੀ ਹਾਂ। ਇਸ ਤਰੀਕੇ ਨਾਲ ਤੁਸੀਂ ਤੋਰੀਆਂ ਪਾ ਲੈਣੀਆਂ ਵਾ। ਹੁਣ ਆਪਾਂ ਇਹਨੂੰ ਹਿਲਾ ਲੈਣਾ ਆ ਤੋਰੀਆਂ ਨੂੰ ਚੰਗੀ ਤਰ੍ਹਾਂ, ਮਤਲਬ ਲੂਣ ਮਿਰਚ ਰਲਾ ਲੈਣਾ ਵਾ ਇਹਨਾਂ ਦੇ ਨਾਲ ਹੀ ਤੜਕੇ ਨੂੰ। ਇਸ ਤਰੀਕੇ ਨਾਲ ਹਿਲਾਉਣਾ ਆ ਆਪਾਂ। ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦੇਣਾ ਆ। ਹੁਣ ਪੰਜ ਕੁ ਮਿੰਟ ਬਾਅਦ ਆਪਾਂ ਇਹਨਾਂ ਨੂੰ ਫੇਰ ਹਿਲਾਉਣਾ। ਇੱਦਾਂ ਦੋ ਤੋਂ ਤਿੰਨ ਵਾਰੀ ਆਪਾਂ ਇੱਦਾਂ ਹੀ ਕਰਨਾ ਆ। ਫੇਰ ਹਿਲਾ ਕੇ ਇਹਨੂੰ ਆਪਾਂ ਢੱਕ ਦੇਣਾ ਆ। ਕੁਝ ਸਮਾਂ ਢੱਕ ਕੇ ਰੱਖਣ ਤੋਂ ਬਾਅਦ ਇਹ ਪਾਣੀ ਛੱਡ ਗਈ ਆ, ਸੋ ਆਪਾਂ ਇਹਨੂੰ ਹਿਲਾ ਲੈਣਾ ਆ। ਫੇਰ ਇੱਕ ਵਾਰੀ ਢੱਕ ਦੇਣਾ ਆ ਆਪਾਂ ਸਬਜ਼ੀ ਨੂੰ।
ਸੋ ਫੇਰ ਹੁਣ ਦੇਖੋ, ਇਹ ਪਾਣੀ ਛੱਡ ਚੁੱਕੀ ਆ ਤੇ ਰੇਜਾ ਵੀ ਇਹਨੂੰ ਪੈ ਗਿਆ ਵਾ, ਸਬਜ਼ੀ ਬਣ ਕੇ ਤਿਆਰ ਆ। ਸੋ ਆਪਾਂ ਹੁਣ ਗੈਸ ਨੂੰ ਬੰਦ ਕਰ ਦੇਣਾ ਆ। ਤੁਸੀਂ ਵੀ ਇਸ ਤਰ੍ਹਾਂ ਬਣਾ ਸਕਦੇ ਹੋ ਸਬਜ਼ੀ, ਬਹੁਤ ਹੀ ਸਿੰਪਲ ਤਰੀਕਾ ਆ ਤੇ ਬਹੁਤ ਹੀ ਸਵਾਦ ਸਬਜ਼ੀ ਬਣਦੀ ਆ। ਹੋਰ ਵੀਡੀਓਜ਼ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਮੈਂਟ ਕਰੋ। ਧੰਨਵਾਦ।